Manglik Yog। ਜੋਤਿਸ਼ ਦੇ ਵਿੱਚ ਇਹ ਯੋਗ ਜਿਹੜਾ ਬੜਾ ਡਰਾਵਨਾ ਦੱਸਿਆ ਗਿਆ ਆ ਕਿ ਲੋਕ ਬੜਾ ਇਹਦਾ ਨਾਮ ਸੁਣ ਕੇ ਹੀ ਡਰ ਜਾਂਦੇ ਆ ਕਿ ਅਸਲ ਦੇ ਵਿੱਚ ਜਿੰਨੀਆਂ ਵੀ ਚਾਰਟ ਦੇ ਵਿੱਚ ਕੁਝ ਮੇਰੇ ਕੋਲ ਕੁੰਡਲੀਆਂ ਲੋਕਾਂ ਦੀਆਂ ਆਉਂਦੀਆਂ ਆ, ਮੈਂ ਦੇਖਿਆ ਕਿ ਜਿਨ੍ਹਾਂ ਦੇ ਵਿੱਚ ਮੰਗਲ ਦਾ ਯੋਗ ਕਈ ਵਾਰ ਹੁੰਦਾ ਆ ਮੰਗਲੀਕ ਯੋਗ, ਤੇ ਜੈਸ ਉਹਨਾਂ ਦੇ ਵਿੱਚ ਇਹੋ ਜਿਹੀਆਂ ਬੜੀਆਂ ਪ੍ਰੋਬਲਮਸ ਆਉਂਦੀਆਂ ਵਿਆਹ ਸ਼ਾਦੀ ਨੂੰ ਲੈ ਕੇ। ਤੇ ਜਿਸ ਤਰ੍ਹਾਂ ਇਹ ਮੰਨਿਆ ਜਾਂਦਾ ਆ, ਨੰਬਰ 1 ਦੇ ਵਿੱਚ, ਨੰਬਰ 4, ਨੰਬਰ 7 ਤੇ ਨੰਬਰ 8 ਤੇ ਨੰਬਰ 12 ਦੇ ਵਿੱਚ ਜਦੋਂ ਮੰਗਲ ਹੁੰਦਾ ਆ ਤੇ ਮੰਗਲੀਕ ਯੋਗ ਮੰਨਿਆ ਜਾਂਦਾ ਆ। ਤੇ ਇਹ ਅਗਰ ਚੰਦਰ ਰਾਸ਼ੀ ਦੇ ਵਿੱਚ ਵੀ ਹੋਵੇ, ਇਹਨਾਂ ਘਰਾਂ ਦੇ ਵਿੱਚ ਬੈਠਾ, ਪਹਿਲੇ, ਚੌਥੇ, ਸੱਤਵੇਂ, ਅੱਠਵੇਂ ਤੇ 12ਵੇਂ, ਤਾਂ ਉਹ ਬਹੁਤ ਸਟਰੋਂਗ ਹੋ ਜਾਂਦਾ, ਡਬਲ ਹੋ ਜਾਂਦਾ ਵੀ ਸੂਰਜ ਔਰ ਚੰਦਰ ਦੋਨਾਂ ਦੇ ਵਿੱਚ ਜਿਹੜਾ ਇਹ ਮੰਗਲੀਕ ਯੋਗ ਬੜਾ ਸਟਰੋਂਗ ਮੰਨਿਆ ਜਾਂਦਾ। ਇਹ ਜ਼ਿਆਦਾਤਰ 28 ਸਾਲ ਦੀ ਉਮਰ ਤੱਕ ਮੰਗਲ ਜਿਹੜਾ ਪਾਵਰਫੁਲ ਹੁੰਦਾ ਹੈ, 24 ਸਾਲ ਤੱਕ ਹੁੰਦਾ ਚੰਦਰਮਾ। ਤੇ ਪਰ ਜਿਹੜਾ ਚੀਜ਼ ਜਿਹੜੀ ਹੈਗੀ ਆ, ਇਹ ਨੋ ਮੈਟਰ ਵਾਟ, 28 ਸਾਲ ਤੋਂ ਬਾਅਦ ਵੀ ਇਹ ਯੋਗ ਜਿਹੜੇ ਯੋਗ ਹੀ ਹੁੰਦੇ ਆ ਤੇ ਇਹ ਇੰਨਾ ਇਫੈਕਟ ਜਿਹੜਾ ਨਾ ਫਿਰ ਵਧੀਆ ਨਹੀਂ ਦਿੰਦਾ। ਰੀਜ਼ਨ ਕੀ ਆ? ਮੰਗਲ ਜਿਹੜਾ ਉਹ ਸਾਡੇ ਖੂਨ, ਸਾਡੀ ਤੀਬਰਤਾ, ਸਾਡੇ ਅੰਦਰ ਨੱਠਣ ਭੱਜਣ ਦੀ ਸ਼ਕਤੀ ਦਾ ਮਾਲਕ ਹੈ। ਅਗਰ ਮੰਗਲ ਪਾਵਰਫੁਲ ਹੈਗਾ ਆ ਆਪਣੇ ਕੁੰਡਲੀ ਦੇ ਵਿੱਚ, ਤੁਹਾਡੇ ਜਿਹੜਾ ਖੂਨ ਦਾ ਇੱਕ ਜਿਹੜਾ ਪ੍ਰਵਾਹ ਹੈਗਾ ਨਾ, ਉਹ ਬਹੁਤ ਜ਼ਿਆਦਾ ਜਿਹੜਾ ਐਨਰਜਾਈਜ਼, ਤੁਹਾਡੇ 'ਚ ਐਨਰਜੀ ਇੰਨੀ ਹੋਏਗੀ, ਅਗਰ ਦੂਸਰਾ ਪਾਰਟਨਰ ਉਸ ਲੈਵਲ ਦੀ ਐਨਰਜੀ ਨੂੰ ਤੁਹਾਡਾ ਜਿਹੜਾ ਆ ਉਹ ਮੈਚ ਨਹੀਂ ਕਰ ਸਕਿਆ ਤਾਂ ਉਹ ਬੜੀ ਪ੍ਰੋਬਲਮ ਹੋਏਗੀ। ਸੋ ਇਸ ਕਰਕੇ ਮੰਗਲੀਕ ਲੋਕਾਂ ਦੀਆਂ ਹੀ ਸ਼ਾਦੀਆਂ ਜਿਹੜੀਆਂ ਉਹ ਕਰਾਣੀਆਂ ਸੁਣਦੇ ਆਏ ਆ ਵੀ ਉਹਨਾਂ ਦਾ ਜਿਹੜਾ ਯੋਗ ਜਦੋਂ ਦੋਨੋਂ ਮੰਗਲੀਕ ਹੁੰਦੇ ਆ, ਫਿਰ ਦੋਨਾਂ ਦੀ ਐਨਰਜੀ ਜਿਹੜਾ ਲੈਵਲ ਸੇਮ ਹੁੰਦਾ ਆ, ਤੇ ਉਸ ਚੱਕਰ ਦੇ ਵਿੱਚ ਜਿਹੜੇ ਉਹਨਾਂ ਦੇ ਵਿੱਚ ਸ਼ੌਕ, ਉਹਨਾਂ ਦੇ ਮਤਲਬ ਉਹਨਾਂ ਦੇ ਖਾਣੇ ਪਾਣੀ ਬੜੇ ਇੱਕ ਦੂਜੇ ਨਾਲ ਮਿਲਦੇ ਮਤਲਬ ਹੁੰਦੇ ਆ। ਸੋ ਇਹ ਰੀਜ਼ਨ ਕਰਕੇ ਜਿਹੜਾ ਮੰਗਲ ਦਾ ਦੋਸ਼ ਨੂੰ ਮੰਨਿਆ ਗਿਆ। ਕਈ ਲੋਕ ਵੈਸੇ ਨੰਬਰ 2 ਦੇ ਵਿੱਚ ਵੀ ਮੰਗਲ ਨੂੰ ਜਿਹੜਾ ਮੰਗਲੀਕ ਯੋਗ ਮੰਨਦੇ ਆ। ਤੇ ਜਦੋਂ ਮੰਗਲ ਨੰਬਰ 10 ਖਾਨੇ 'ਚ ਹੁੰਦਾ ਆ, ਤੇ ਇੱਥੇ ਜਿਹੜਾ ਇਹ ਪੋਲੀਟੀਕਲ ਲੈਵਲ ਦਾ ਜਿਹੜਾ ਘਰ ਆ, ਇੱਥੇ ਮੰਗਲ ਬਹੁਤ ਮਤਲਬ ਦਿਗਬਲੀ ਮੰਨਦੇ ਇਹਨੂੰ, ਬਹੁਤ ਪਾਵਰਫੁਲ ਹੁੰਦਾ ਆ। ਤੇ ਆਪਣੇ ਹੀ ਘਰ ਦਾ ਨੰਬਰ 1 ਦੇ ਵਿੱਚ ਕੇਂਦਰ ਜਾਂ ਤ੍ਰਿਕੋਣ 'ਚ ਹੋਵੇ, ਇਹ ਵੀ ਯੋਗ ਰੂਚਕਾ ਯੋਗ ਮੰਗਲ ਜਿਹੜਾ ਬਹੁਤ ਵੱਡੇ ਵੱਡੇ ਬੰਦੇ ਕੋਲੋਂ ਕਾਰਖਾਨੇ, ਵੱਡੇ ਵੱਡੀਆਂ ਫੈਕਟਰੀਆਂ, ਇਹੋ ਜਿਹੀਆਂ ਚੀਜ਼ਾਂ ਲਵਾਉਂਦਾ। ਤੇ ਸੇਮ ਜਿਹੜਾ ਮੰਗਲ ਅਗਰ ਬ੍ਰਿਸ਼ਚਿਕ ਰਾਸ਼ੀ ਦਾ ਕੇਂਦਰ ਜਾਂ ਤ੍ਰਿਕੋਣਾਂ ਦੇ ਵਿੱਚ ਹੋਵੇ ਤੇ ਉਹ ਵੀ ਜਿਹੜਾ ਬਹੁਤ ਵੱਡਾ ਯੋਗ ਮੰਨਿਆ ਜਾਂਦਾ ਮੰਗਲ ਦਾ। ਸੋ ਮੰਗਲ ਦੇ ਨਾਲ ਨਾਲ ਮੈਂ ਕੁਝ ਹੋਰ ਇਨਫੋਰਮੇਸ਼ਨ ਦੱਸਦਾ ਵਿਆਹ ਸ਼ਾਦੀਆਂ ਦੇ ਨਾਲ। ਅਸੀਂ ਬਚਪਨ ਤੋਂ ਮੈਂ ਸੁਣਦਾ ਆ ਰਿਹਾ, ਇਹ ਕੋਈ ਵਹਿਮ ਵਾਲੀ ਗੱਲ ਨਹੀਂ, ਕੋਈ ਮਤਲਬ ਜਿਨ੍ਹਾਂ ਲੋਕਾਂ ਤੋਂ ਮੈਂ ਇਨਫੋਰਮੇਸ਼ਨ ਚਾਹਨਾ ਆ ਕਿ ਦੋ ਸਕੇ ਭਰਾ, ਫੇਰ ਦੁਬਾਰਾ ਕਹਿਣਾ ਹੈਗਾ ਕਿ ਦੋ ਸਕੇ ਭਰਾ ਤੇ ਦੋ ਸਕੀਆਂ ਭੈਣਾਂ ਦੇ ਜਿਸ ਜਿਸ ਘਰ ਦੇ ਵਿੱਚ ਇਸ ਤਰ੍ਹਾਂ ਰਿਸ਼ਤੇ ਹੋਏ ਹੈਗੇ ਆ, ਮੇਰੇ ਦੇਖਣ ਦੇ, ਮੈਂ ਬਚਪਨ ਤੋਂ ਇਹ ਚੀਜ਼ਾਂ ਸੁਣੀਆਂ ਹੈਗੀਆਂ, ਛੋਟੇ ਹੁੰਦੇ ਨੇ ਗੱਲਾਂ ਹੁੰਦੀਆਂ ਸੀ ਬਜ਼ੁਰਗਾਂ ਦੇ ਵਿੱਚ ਕਿ ਇਹ ਵਿਆਹ ਨਹੀਂ ਕਰਨੇ ਚਾਹੀਦੇ ਇਸ ਤਰ੍ਹਾਂ, ਦੋਨਾਂ ਦੇ ਵਿੱਚੋਂ ਇੱਕ ਜੋੜਾ ਜਿਹੜਾ ਬਹੁਤ ਸਕਸੈਸਫੁਲ ਰਹੇਗਾ।
ਤੇ ਉਹਨਾਂ ਦੀ ਲਾਈਫ ਬੜੀ ਪ੍ਰਸੰਨ ਹੋਊਗੀ ਹਰ ਤਰੀਕੇ ਦੇ ਨਾਲ, ਔਲਾਦ ਦੀ ਤਰਫ ਤੋਂ ਵੀ, ਘਰ ਦੇ ਵਿੱਚ ਖੁਸ਼ੀਆਂ ਦੀ ਤਰਫ ਤੋਂ ਵੀ, ਹਰ ਤਰੀਕੇ ਦੇ ਨਾਲ ਉਹ ਬਿਲਕੁਲ ਪ੍ਰਸੰਨ ਰਹਿਣਗੇ। ਤੇ ਜਿਹੜਾ ਦੂਸਰਾ ਜੋੜਾ ਹੋਏਗਾ, ਦੂਸਰਾ ਭਰਾ, ਚਾਹੇ ਉਹ ਬੜਾ ਭਰਾ ਹੋ ਸਕਦਾ ਆ, ਚਾਹੇ ਉਹ ਛੋਟਾ ਹੋ ਸਕਦਾ, ਜਿਹੜਾ ਦੂਸਰਾ ਜੋੜਾ ਹੋਏਗਾ ਉਸ ਦੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ, ਕੋਈ ਨਾ ਕੋਈ ਪ੍ਰੋਬਲਮ, ਉਹ ਮਤਲਬ ਜ਼ਿੰਦਗੀ ਦੇ ਵਿੱਚ ਇੰਨੇ ਖੁਸ਼ ਨਹੀਂ ਦੇਖੇ ਗਏ। ਇਹ ਕਿੰਨੀ ਕੁ ਗੱਲ ਸੱਚ ਆ? ਤੇ ਮੈਂ ਚਾਹੁੰਦਾ ਹਾਂ ਜਿਹੜੇ ਲੋਕ ਇਸ ਵੀਡੀਓ ਨੂੰ ਦੇਖਣ, ਉਹ ਇਹਦੇ ਪਰ ਕੋਈ ਕਮੈਂਟ ਜ਼ਰੂਰ ਕਰਨ। ਤੇ ਇੱਕ ਹੋਰ ਵੀ ਮੈਂ ਚੀਜ਼ਾਂ ਦੇਖੀਆਂ ਕਿ ਵਾਸਤੂ ਦੇ ਵਿੱਚ ਜਿਹੜੀਆਂ ਆਇਡੈਂਟੀਕਲ ਦੋ ਓਪੋਜ਼ਿਟ ਘਰ ਬਣੇ ਹੋਣ ਜਾਂ ਕੋਠੀਆਂ ਬਣੀਆਂ ਹੋਣ, ਮੰਨ ਲਓ ਜਿਸ ਤਰ੍ਹਾਂ ਹੱਥ ਹੈ ਮੇਰਾ, ਇਹ ਹੱਥ ਜਿਹੜਾ ਹੁਣ ਓਪੋਜ਼ਿਟ ਹੋ ਗਿਆ। ਦੇਖੋ ਆਹ ਜਿਹੜੀ ਉਂਗਲੀਆਂ ਤੇ ਅੰਗੂਠਾ ਓਪੋਜ਼ਿਟ, ਇਸੇ ਤਰ੍ਹਾਂ ਮਤਲਬ ਇਸ ਤਰ੍ਹਾਂ ਰੱਖ ਲਓ, ਇਸ ਤਰ੍ਹਾਂ ਕੋਈ ਚੀਜ਼ ਬਣ ਗਈ, ਇਸ ਤਰ੍ਹਾਂ ਜਾਂ ਇਸ ਤਰ੍ਹਾਂ ਬਣ ਗਈ ਜਾਂ ਇਸ ਤਰ੍ਹਾਂ ਬਣ ਗਈ। ਇਹ ਜਿਹੜੀ ਲੈਵਲ ਦੇ ਵਿੱਚ ਜਿੱਦਾਂ ਮਤਲਬ ਇੱਕੋ ਜਿਹੇ ਲੈਵਲ ਦੇ ਵਿੱਚ ਕੋਈ ਚੀਜ਼ ਜਿਹੜੀ ਹੈ ਗੱਭਿਓਂ ਕੱਟੀ ਹੈ, ਮਗਰ ਦੂਜੇ ਪਾਸੇ ਲੈਵਲ ਆ ਉਹਨਾਂ ਦੇ, ਮਤਲਬ ਜਿਸ ਤਰ੍ਹਾਂ ਪੰਛੀ ਉੱਡਦਾ ਆ ਪੰਖਾਂ ਦੇ ਵਿੱਚ, ਉਹਦੇ ਅਗਰ ਗੱਭੇ ਸੜਕ ਹੈ ਤੇ ਇੱਕ ਕੋਠੀ ਇੱਧਰ ਦੀ, ਇੱਕ ਇੱਧਰ ਦੀ, ਐਸੇ ਦੂਜੇ ਦੇ ਵਿੱਚ ਵੀ ਇੱਕ ਕੋਠੀ ਜਿਹੜੀ ਹੋਏਗੀ, ਉਹਦੇ ਵਿੱਚ ਜਿਹੜਾ ਬੰਦਾ ਰਹੇਗਾ ਉਹ ਸੁਪਰ ਰਿਚ ਹੋਏਗਾ, ਜਿਹੜਾ ਦੂਸਰੀ ਕੋਠੀ ਦੇ ਵਿੱਚ ਹੋਏਗਾ ਉਹ ਸੁਪਰ ਜਿਹੜਾ ਉਹ ਪੂਅਰ ਹੋਏਗਾ। ਉਸ ਨੂੰ ਉੱਥੇ ਜਿਹੜਾ ਵੀ ਬੰਦਾ ਉਸ ਘਰ 'ਚ ਰਹਿਣ ਆਏਗਾ, ਉਸ ਨੂੰ ਹਰ ਵੇਲੇ ਮੈਂ ਪ੍ਰੋਬਲਮ 'ਚ ਦੇਖੀਆਂ। ਇਹ ਅਗਰ ਸੋਚਿਆ ਜਾਵੇ, ਦੋ ਪਾਵਰਸ ਹੈਗੀਆਂ, ਨੈਗੇਟਿਵ ਤੇ ਪੋਜ਼ਿਟਿਵ, ਜਿਹੜੀਆਂ ਸਾਡਾ ਜਿਹੜਾ ਬ੍ਰੇਨ ਵੀ ਹੈਗਾ ਆ, ਜਿਹੜਾ ਸਾਡਾ ਵੀ ਅਗਰ ਦੇਖੀਏ ਇਹ ਇਦਾਂ ਹੀ ਜੁੜਿਆ ਆ। ਜਿਹੜਾ ਸਾਡਾ ਬ੍ਰੇਨ, ਸਾਡੀ ਬਾਡੀ, ਅੱਧੀ ਜਿਹੜੀ ਬਾਡੀ ਹੈਗੀ ਆ ਇਹ ਜਿਹੜੀ ਹੈਗੀ ਆ ਮੇਲ ਹੈ, ਅੱਧੀ ਬਾਡੀ ਫੀਮੇਲ ਹੈ। ਇਸ ਦੇ ਵਿੱਚ ਜਿਹੜਾ ਸਾਡਾ ਜਿਹੜਾ ਅਗਰ ਦੇਖਿਆ ਜਾਵੇ ਵਨ ਸਾਈਡਡ ਅਸੀਂ ਸਟਰੋਂਗ ਹੈ ਤੇ ਦੂਸਰੀ ਸਾਡੀ ਜਿਹੜੀ ਸਾਈਡ ਹੈ ਉਹ ਵੀਕ ਹੈ। ਇਹ ਵਨ ਜਿਹੜੇ ਜਦੋਂ ਦੋ ਆਇਡੈਂਟੀਕਲ ਚੀਜ਼ਾਂ ਹੁੰਦੀਆਂ ਇਕੱਠੀਆਂ, ਉਹਨਾਂ ਦੇ ਵਿੱਚ ਇੱਕ ਪਾਵਰ ਜਿਹੜੀ ਆ ਓਵਰ ਪਾਵਰ ਕਰ ਜਾਂਦੀ ਹੈ। ਸੋ ਦੋਸਤੋ, ਇਹ ਇੱਕ ਸਿਰਫ ਮਤਲਬ ਜਾਣਕਾਰੀ ਦੇ ਲਈ ਹੈ, ਕੋਈ ਵਹਿਮ ਵਾਲੀ ਗੱਲ ਨਾ ਇਹਨੂੰ ਲਿਆ ਜਾਵੇ। ਇਹਨਾਂ ਚੀਜ਼ਾਂ ਦੇ ਉੱਤੇ ਸਾਡੇ ਜ਼ਿੰਦਗੀ ਦੇ ਸਾਹਮਣੇ ਜਦੋਂ ਚੀਜ਼ਾਂ ਕੁਝ ਘਟਦੀਆਂ, ਅਸੀਂ ਦੇਖਦੇ ਹਾਂ, ਸੁਣਦੇ ਹਾਂ, ਉਹਨਾਂ ਚੀਜ਼ਾਂ ਦੇ ਉੱਤੇ ਫਿਰ ਥੋੜ੍ਹੀ ਜਿਹੀ ਨਿਗਾਹ ਜਾਂਦੀ ਹੈ ਕਿ ਐਗਜ਼ੈਕਟਲੀ ਇਹ ਚੀਜ਼ਾਂ ਕਿਸ ਤਰ੍ਹਾਂ ਹੋ ਰਹੀਆਂ। ਸੋ ਮੰਗਲ ਦੇ ਬਾਰੇ ਸਿਰਫ ਹੈ, ਮੰਗਲ ਮੰਗਲ ਕਰਦੇ ਆ ਤੇ ਇਹ ਜਿਹੜਾ ਆ ਮਤਲਬ ਬਹੁਤ ਪਾਵਰਫੁਲ ਐਨਰਜੀ ਹੈ। ਮੰਗਲ ਜਿਨ੍ਹਾਂ ਦਾ ਕਈ ਵਾਰੀ ਨੀਚ ਹੁੰਦਾ ਆ ਸੱਤਵੇਂ ਘਰ ਦੇ ਵਿੱਚ, ਉਹਨਾਂ ਨੂੰ ਵੀ ਮੈਰਿਜ ਲਾਈਫ ਦੇ ਵਿੱਚ, because ਜਿਹੜਾ ਮੰਗਲ ਇੱਕ ਐਨਰਜੀ ਆ ਉਹ ਵੀਕ ਹੁੰਦੀ ਆ ਤੇ ਮੈਰਿਜ ਦੇ ਕਾਰਨ ਉਹਨਾਂ ਨੂੰ ਪ੍ਰੋਬਲਮਸ ਦੇਖੀਆਂ ਗਈਆਂ। ਸੋ ਆਲ ਓਵਰ ਗੁੱਸੇ ਦੇ ਉੱਤੇ, ਜਿਸ ਤਰ੍ਹਾਂ ਲਗਨ ਦੇ ਵਿੱਚ ਬੈਠਾ ਮੰਗਲ, ਇਹ ਗੁੱਸਾ ਬਹੁਤ ਦਿਲਾਉਂਦਾ। ਜਿਹੜੇ ਲੋਕਾਂ ਦਾ ਮਤਲਬ ਜਿਹੜਾ ਓਵਰ ਜਿਹੜਾ ਐਂਗਰ ਆਉਂਦਾ ਆ, ਉਹ ਵੀ ਜਦੋਂ ਮੰਗਲੀਕ ਯੋਗ ਦੇ ਵਿੱਚ ਪਾਵਰਫੁਲ ਮੰਗਲ ਹੋਵੇ, ਉੱਚ ਦਾ ਹੋਵੇ, ਮਤਲਬ ਜਾਂ ਆਪਣੇ ਘਰ ਦਾ ਬੈਠਾ ਹੋਵੇ, ਲਗਨ 'ਚ ਬੈਠਾ ਹੋਵੇ, ਤੇ ਇਹ ਵੀ ਜਿਹੜਾ ਆ ਇਹਨੂੰ ਵਧੀਆ ਨਹੀਂ ਮੰਨਦੇ, because ਇਹ ਬਹੁਤ ਜ਼ਿਆਦਾ ਅਨਨੈਸੈਸਰੀ ਬੰਦੇ ਨੂੰ ਤੰਗ ਕਰ ਸਕਦਾ ਹੈ। ਸੋ ਆਲ ਓਵਰ ਸ਼ਾਂਤ ਰਹੋ ਤੇ ਮੰਗਲ ਦੀਆਂ ਜਿਹੜੀਆਂ ਹੈਗੀਆਂ ਤੁਹਾਡੇ ਲਈ ਫਿਰ ਪਾਵਰਸ ਕੰਮ ਕਰਦੀਆਂ ਰਹਿਣਗੀਆਂ। ਆਪਣੇ ਆਪ ਦੇ ਆਪਣੇ ਐਂਗਰ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰੋ, ਇਹ ਹੀ ਤੁਹਾਡਾ ਸਭ ਤੋਂ ਵੱਡਾ ਫਿਰ ਸ਼ਤਰੂ ਹੁੰਦਾ ਆ। ਸੋ ਹੋਪ ਅੱਜ ਦੀ ਗੱਲਬਾਤ ਪਸੰਦ ਆਈ ਹੋਵੇਗੀ। ਧੰਨਵਾਦ ਜੀ।